DainikSavera TV ਦੇਖ ਰਹੇ ਹੋ ਤੁਸੀਂ। ਤਾਂ ਇਸ ਵਕਤ ਦੀ ਵੱਡੀ ਖਬਰ ਮੁਕਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪੁਲਿਸ ਨੇ ਚੋਰ ਗੈਂਗ ਦੇ 4 ਵਿਅਕਤੀਆਂ ਨੂੰ ਕਾਬੂ ਕੀਤਾ ਹੈ। ਤਾਂ ਵੱਡੀ ਸਫਲਤਾ Muktsar Police ਨੂੰ ਹਾਸਲ
punjab 'ਚ ਉਦੋਂ ਤੋਂ ਰਿਸ਼ਵਤਖੋਰੀ ਤੇ ਗੈਰ ਕਾਨੂੰਨੀ ਕੰਮਾਂ ਤੇ ਠੱਲ੍ਹ ਪਈ ਹੈ, ਜਦੋਂ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ punjab ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਦਾ ਟੀਚਾ ਫੜਿਆ। ਇਸ ਲਈ punjab ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕਰਕੇ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ, ਜਿਸ ਰਾਹੀਂ ਲੋਕਾਂ ਨੂੰ ਬਹੁਤ ਜ਼ਿਆਦਾ ਮਦਦ ਮਿਲੀ। ਹੁਣ ਤੱਕ ਐਕਸ਼ਨ ਲਾਈਨ ਉੱਪਰ ਕੁੱਲ 12,307 ਸ਼ਿਕਾਇਤਾਂ ਆਡੀਓ, ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਦਾ punjab ਸਰਕਾਰ ਵੱਲੋਂ ਸਮੇਂ ਤੇ ਹੀ ਨਿਪਟਾਰਾ ਕੀਤਾ ਗਿਆ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ 567 ਮੁਕੱਦਮੇ ਦਰਜ ਕੀਤੇ ਗਏ ਅਤੇ ਕੁੱਲ 663 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ।
Punjab ਦੇ ਵਿੱਚ ਸਰਕਾਰੀ ਨੌਕਰੀ ਲਈ ਕੋਈ ਰਿਸ਼ਵਤ ਨਹੀਂ ਚੱਲਦੀ। ਜੇ ਤੁਹਾਨੂੰ ਕੋਈ ਸਰਕਾਰੀ ਨੌਕਰੀ ਦਿਵਾਉਣ ਬਦਲੇ ਤੁਹਾਡੇ ਤੋਂ ਪੈਸੇ ਮੰਗਦਾ ਹੈ ਜਾਂ ਕੋਈ ਹੋਰ ਗਿਫਟ ਮੰਗਦਾ ਹੈ ਜਾਂ ਕਿਸੇ ਕਿਸਮ ਦਾ ਵੀ ਕੋਈ ਤੁਹਾਡੇ ਤੋਂ ਕਿਸੇ ਵੀ ਕਿਸਮ ਦਾ ਕੋਈ ਤੁਹਾਡੇ ਤੋਂ ਹੈਲਪ ਮੰਗਦਾ ਹੈ ਜਾਂ ਆਪਣਾ ਕੋਈ ਪ੍ਰੋਫਿਟ ਮੰਗਦਾ ਹੈ, ਤਾਂ ਕਿਰਪਾ ਕਰਕੇ ਇਹੋ ਜਿਹੇ ਝਾਂਸਿਆਂ 'ਚ ਨਾ ਆਇਓ, ਕਿਉਂਕਿ punjab ਨੂੰ ਅਸੀਂ ਭ੍ਰਿਸ਼ਟਾਚਾਰ ਮੁਕਤ punjab ਦੇ ਬਣਾਉਣਾ ਹੈ ਔਰ ਲੱਗੇ ਹੋਏ ਹਾਂ, ਦਿਨ ਰਾਤ ਲੱਗੇ ਹੋਏ ਹਾਂ। ਜੇ ਤੁਸੀਂ ਦੱਸੋਗੇ ਤਾਂ ਅਸੀਂ ਅੱਗੇ ਕਾਰਵਾਈ ਕਰਾਂਗੇ। ਜੇ ਆਹ ਹੈਲਪ ਸੈਂਟਰ ਤੇ ਸਾਨੂੰ ਕੋਈ ਫੋਨ ਨਾ ਆਉਂਦਾ, ਸ਼ਾਇਦ ਸਾਨੂੰ ਵੀ ਹਜੇ ਟਾਈਮ ਲੱਗ ਜਾਂਦਾ ਉਹਨਾਂ ਨੂੰ ਫੜਨ ਨੂੰ। ਜ਼ਰੂਰ ਦੱਸੋ, ਤੁਹਾਡਾ ਨਾਮ ਵੀ ਗੁਪਤ ਰੱਖਿਆ ਜਾਊਗਾ, ਕਿਸੇ ਨੂੰ ਨਹੀਂ ਦੱਸਿਆ ਜਾਊਗਾ।
ਹੋਈ ਹੈ। ਪੁਲਿਸ ਨੇ ਚੋਰ ਗੈਂਗ ਦੇ 4 ਵਿਅਕਤੀਆਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਕੋਲੋਂ 11 ਗੈਸ ਸਿਲੰਡਰ, ਖੇਤਾਂ ਵਾਲੀਆਂ 13 ਮੋਟਰਾਂ, 4 ਮੋਟਰਸਾਈਕਲ ਤੇ 7 ਕਣਕ ਦੇ ਗੱਟੇ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਨੂੰ ਇਹਨਾਂ ਚੋਰਾਂ ਵੱਲੋਂ ਚੋਰੀ ਕੀਤਾ ਗਿਆ ਸੀ। ਤਾਂ Muktsar Police ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਦੱਸ ਦਈਏ ਕਿ 15 ਅਗਸਤ ਦੇ ਮੱਦੇਨਜ਼ਰ ਪੁਲਿਸ ਦੇ ਵੱਲੋਂ ਸ਼ਹਿਰ ਦੇ ਵਿੱਚ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ। ਸ਼ਹਿਰ 'ਚ ਜਗ੍ਹਾ ਜਗ੍ਹਾ ਚੈਕਿੰਗ ਕੀਤੀ ਜਾ ਰਹੀ ਹੈ। ਇਸ ਦੇ ਮੱਦੇਨਜ਼ਰ ਹੀ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਚੋਰ ਗੈਂਗ ਦੇ 4 ਵਿਅਕਤੀਆਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਕੋਲੋਂ ਵੱਡੀ ਮਾਤਰਾ ਦੇ ਵਿੱਚ ਚੋਰੀ ਕੀਤਾ ਸਮਾਨ ਬਰਾਮਦ ਕੀਤਾ ਗਿਆ ਹੈ। ਇਸ ਮਾਮਲੇ ਦੇ ਵਿੱਚ ਹੋਰ ਕੀ ਕੁਝ ਜਾਣਕਾਰੀ ਪੁਲਿਸ ਦੇ ਵੱਲੋਂ ਦਿੱਤੀ ਗਈ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਮੁਕਤਸਰ ਸਾਹਿਬ ਪੁਲਿਸ ਨੂੰ ਇੱਕ ਬਹੁਤ ਵੱਡੀ ਸਫਲਤਾ ਹਾਸਲ ਹੋਈ ਹੈ, ਜਦੋਂ ਸਾਡੇ ਡੀਐਸਪੀ ਮਲੋਟ ਦੇ ਵੱਲੋਂ ਟੀਮ, ਜਿਹਦੇ ਵਿੱਚ ਥਾਣੇ ਲੱਖੇ ਵਾਲੇ ਦੀ ਸਾਰੇ ਮੁਲਾਜ਼ਮ ਸੀਗੇ, ਇਹਨਾਂ ਨੇ ਇੱਕ ਬਹੁਤ ਵੱਡਾ ਗਰੋਹ ਫੜਿਆ। ਇਸ ਗਰੋਹ ਦੇ ਵਿੱਚ ਟੋਟਲ ਹਲੇ ਤੱਕ 8 ਬੰਦੇ ਹੈਗੇ। ਇਹ ਉਹ ਗਰੋਹ ਹੈ ਜਿਨ੍ਹਾਂ ਨੇ ਆਪਣੀ ਇੰਟਰੋਗੇਸ਼ਨ ਵਿੱਚ ਇਹ ਦੱਸਿਆ ਹੈ ਕਿ ਇਹ ਪਿਛਲੇ ਕੁਝ ਮਹੀਨਿਆਂ ਦੇ ਵਿੱਚ 50 ਤੋਂ ਉੱਤੇ ਮੋਟਰਾਂ, 25 ਕੁਇੰਟਲ ਕਣਕ, 8 ਮੋਟਰਸਾਈਕਲਾਂ ਤੇ 30 ਗੈਸ ਸਿਲੰਡਰਸ ਚੋਰੀ ਕਰ ਚੁੱਕੇ ਹੈ ਵੱਖ-ਵੱਖ ਪਿੰਡਾਂ ਤੋਂ। ਇਹਨਾਂ ਦਾ ਜੋ ਏਰੀਆ ਜਿੱਥੇ ਇਹ ਐਕਟਿਵ ਸੀਗੇ, ਇਹ ਸੀਗਾ ਸਦਰ ਮਲੋਟ ਤੇ ਲੱਖੇ ਵਾਲੇ। ਇਸ ਏਰੀਆ ਦੇ ਵਿੱਚ ਇਹ ਰਾਤੀ ਜਾ ਕੇ ਚੋਰੀਆਂ ਕਰਦੇ ਹੁੰਦੇ ਸੀ।
ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਇਹ ਜੋ ਮੁਕੱਦਮਾ ਹੈਗਾ, ਇਹਦੇ ਵਿੱਚ ਕਬਾੜੀਏ ਵੀ ਨਹੀਂ ਬਖਸ਼ੇ ਜਾਣੇ ਜੋ ਚੋਰੀ ਦਾ ਸਮਾਨ ਖਰੀਦਦੇ ਹੁੰਦੇ ਸੀ। ਹਾਲੇ ਤੱਕ ਇਸ ਕੇਸ ਦੇ ਵਿੱਚ ਚਾਰ ਜੋ ਮੁਲਜ਼ਮ ਹੈ ਉਹ ਅਰੈਸਟ ਕਰ ਚੁੱਕੇ ਹਾਂ ਅਸੀਂ ਤੇ ਚਾਰ ਹਲੇ ਭੱਜੇ ਹੋਏ ਨੇ, ਜਿਨ੍ਹਾਂ ਦੇ ਪਿੱਛੇ ਸਾਡੀ ਪੁਲਿਸ ਟੀਮ ਐਕਟਿਵ ਹੈ ਤੇ ਇਹਨਾਂ ਨੂੰ ਵੀ ਜਲਦ ਤੋਂ ਜਲਦ ਕਾਬੂ ਵਿੱਚ ਕੀਤਾ ਜਾਏਗਾ। ਹਾਲੇ ਤੱਕ ਦੀ ਜੋ ਰਿਕਵਰੀ ਹੋਈ ਹੈ, ਉਹਦੇ ਵਿੱਚ 13 ਮੋਟਰਸ, 7 ਕੁਇੰਟਲ ਕਣਕ, ਚਾਰ ਮੋਟਰਸਾਈਕਲਾਂ ਤੇ 11 ਗੈਸ ਸਿਲੰਡਰਸ ਬਰਾਮਦ ਹੋਏ ਹੈ। ਤੇ ਮੈਂ ਸਾਰੇ ਮੁਕਤਸਰ ਸਾਹਿਬ ਦੇ ਵਾਸੀਆਂ ਨੂੰ ਆਸ਼ਵਾਸਨ ਦੇਣਾ ਚਾਹੁੰਦਾ ਹਾਂ ਕਿ we will crack down very very heavily on thieves। ਜੋ ਰਾਤੀ ਚੋਰੀਆਂ ਹੋ ਰਹੀਆਂ, ਜੋ ਪਿੰਡਾਂ 'ਚੋਂ ਸਮਾਨ ਗਾਇਬ ਹੋ ਰਿਹਾ ਹੈ, ਇਹ ਸਾਰੇ ਅਸੀਂ ਫੜ ਕੇ ਸਾਰੇ ਕੇ ਸਾਰੇ ਅੰਦਰ ਦੇਣਗੇ। ਤੇ ਜੇਕਰ ਤੁਹਾਡੇ ਕੋਲ ਵੀ ਕੋਈ ਇਨਫੋਰਮੇਸ਼ਨ ਹੈਗੀ ਕਿ ਔਰ ਚੋਰ ਕਿਹੜੇ ਕਿਹੜੇ ਨੇ, ਤੁਸੀਂ ਆਓ, you are most welcome ਜੀ, ਮੇਰੇ ਕੋਲ ਆਓ, ਮੈਨੂੰ ਦੱਸੋ, ਅਸੀਂ ਉਹ 'ਤੇ ਵਰਕਆਊਟ ਕਰਾਂਗੇ ਤੇ ਸਾਰੀ ਗੈਂਗਸ ਨੂੰ ਅੰਦਰ ਦਿਆਂਗੇ।
ਇਹਨਾਂ ਸਰ ਕੋਈ ਪਹਿਲਾਂ ਮੁਕੱਦਮੇ ਦਰਜ ਨੇ?
ਇਹਨਾਂ ਦੇ ਵਿੱਚ ਇੱਕ ਹਰਪ੍ਰੀਤ ਸਿੰਘ ਹੈਗਾ ਜੀ, ਇਹਦੇ ਤੇ ਇੱਕ ਪੁਰਾਣਾ ਮੁਕੱਦਮਾ ਦਰਜ ਹੈ ਚੋਰੀ ਦਾ, ਸ਼ੇਰੇ ਵਾਲਾ ਪਿੰਡ ਦਾ ਰਹਿਣ ਵਾਲਾ ਹੈ ਇਹ। ਬਾਕੀਆਂ ਦੀ ਹਲੇ ਪੁੱਛਗਿੱਛ ਚੱਲ ਰਹੀ ਹੈ ਤੇ ਜੋ ਗੱਲ ਸਾਹਮਣੇ ਆਏਗੀ ਉਹ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ।
ਤੇ ਸਰ, ਜਿਨ੍ਹਾਂ ਨੂੰ ਵੇਚਦੇ ਸੀ ਜੀ, ਉਹਨਾਂ ਬਾਰੇ ਕੁਝ ਪਤਾ ਲੱਗਾ?
ਦੋ ਕਬਾੜੀਏ ਹੈਗੇ ਜੀ, ਦੋ ਕਬਾੜੀਏ। ਉਹਨਾਂ ਚੋਂ ਇੱਕ ਜੋ ਹੈਗਾ ਉਹ ਆਲਰੇਡੀ ਜੇਲ੍ਹ ਦੇ ਵਿੱਚ ਹੈ, ਦੂਜਾ ਅਸੀਂ ਆਇਡੈਂਟੀਫਾਈ ਕਰ ਲਿਆ, ਇਹ ਭੱਜਿਆ ਹੋਇਆ ਹੈ, ਇਹਨੂੰ ਜਲਦ ਤੋਂ ਜਲਦ ਫੜ ਕੇ ਇਹਨੂੰ ਵੀ ਅੰਦਰ ਦਿੱਤਾ ਜਾਏਗਾ।
ਕੋਈ ਹੋਰ ਬੰਦਿਆਂ ਦੇ ਨਾਲ ਵੀ ਇਹਨਾਂ ਦੇ ਸੰਬੰਧ ਹੋ ਸਕਦੇ?
ਬਿਲਕੁਲ ਹੋ ਸਕਦੇ ਜੀ। ਇਹਨਾਂ ਦੀ ਜਬ ਇੱਕ ਵਾਰੀ ਇਹ ਫੜੇ ਜਾਂਦੇ ਬੰਦੇ, ਜੋ ਚਾਰ ਹਲੇ ਭੱਜੇ ਹੋਏ ਆ, ਇਹਨਾਂ ਨੇ ਬੜਾ ਕੁਝ ਹੋਰ ਵੀ ਦੱਸਣਾ ਹੈ। ਤੇ ਇਹ ਹੋ ਸਕਦਾ ਸਾਨੂੰ ਇਹ ਵੀ ਦੱਸਣ ਜੋ ਕਬਾੜੀ ਹੈਗੇ ਕਿ ਇਹਨਾਂ ਦੇ ਕੋਲ ਔਰ ਕਿਹੜੇ ਕਿਹੜੇ ਚੋਰ ਆ ਕੇ ਸਮਾਨ ਦੇ ਕੇ ਜਾਂਦੇ ਹੁੰਦੇ ਸੀ, ਤੇ ਜੇਕਰ ਉੱਥੋਂ ਉਹ ਇਨਫੋਰਮੇਸ਼ਨ ਨਿਕਲਦੀ ਹੈ, ਅਸੀਂ ਬੈਕ ਟਰੈਕ ਕਰਕੇ ਉਹਨੂੰ ਉਹ ਵਾਲੇ ਚੋਰ ਵੀ ਫੜ ਲੈਣੇ ਨੇ।
ਸਰ, ਜਿਹੜੇ ਸਿਲੰਡਰ ਸੀ ਘਰਾਂ 'ਚ ਚੋਰੀ ਕਰਦੇ ਸੀ?
ਹਾਂਜੀ, ਇਹ ਘਰਾਂ ਚੋਂ ਚੋਰੀ ਹੁੰਦੇ ਸੀ ਫਿਰ।
ਸਰ, ਇਹ ਵਾਪਸ ਕਰੋਗੇ ਮੁਕੱਦਮੇ ਵਿੱਚ?
ਨਹੀਂ, ਇਹ ਹਾਲੇ ਮੁਕੱਦਮੇ 'ਚ ਵਾਪਸ ਵੀ ਕਰਾਵਾਂਗੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।